Hindu leader ਵੀ ਆਬਜੈਕਸ਼ਨ ਜਤਾ ਰਹੇ ਨੇ ਕਿ ਹਿੰਦੂਆਂ ਨੂੰ ਰੋਕਿਆ ਜਾ ਰਿਹਾ ਜਾਣਬੁੱਝ ਕੇ।
ਚਲੋ ਨਹੀਂ ਨਹੀਂ, ਕੋਈ ਕੋਈ ਰੋਕਿਆ ਨਹੀਂ ਜਾਂਦਾ। ਤੁਸੀਂ ਉੱਥੇ ਜਾਗਦੇ ਅੱਸੀ ਪਰਸੈਂਟ Hindu ਹੀ ਆਉਂਦੇ ਆ। ਕੋਈ ਧੱਕੇ ਮਾਰ ਕੇ ਨਹੀਂ ਕੱਢਦਾ, ਨਾ ਗੁਰੂ ਘਰ ਦਾ ਇਹ ਹੈਗਾ ਆ। ਇਹ ਐਵੇਂ ਕਾਲਪਨਿਕ ਗੱਲਾਂ ਕਰਕੇ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾ ਰਹੇ।
ਐਫ ਆਈ ਆਰ ਹੋ ਗਈ, ਹੁਣ ਅਗਲਾ ਮੰਗ ਤੁਹਾਡੀ ਕੀ ਹੈ?
ਅਗਲਾ ਹੁਣ ਅਗਲੀ ਤਾਂ ਅਸੀਂ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ। ਮੈਂ ਪਹਿਲਾਂ ਵੀ ਕਿਹਾ ਸੀ, ਕੋਈ ਬੰਦਾ ਅਣਭੋਲਪੁਣੇ 'ਚ ਗਲਤੀ ਕਰੇ ਉਹ ਮਾਫੀ ਕੀਤੀ ਜਾ ਸਕਦੀ, ਪਰ ਜੇ ਜਾਣਬੁੱਝ ਕੇ ਕਰੋ ਫੇਰ ਨਹੀਂ ਉਹ ਕੰਮ।
ਅਭਿਸ਼ੇਕ ਦੇਖ ਰਹੇ ਹੋ ਤੁਸੀਂ, ਐਸਜੀਪੀਸੀ ਦੇ ਪ੍ਰਧਾਨ ਐਚ ਐਸ ਧਾਮੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਧਾਮੀ ਸਾਹਿਬ, ਕਿਵੇਂ ਕਿਵੇਂ ਦੇਖਦੇ ਹੋ ਜੀ?
ਭਾਜੀ ਹੋ ਗਈ ਗੱਲ, ਹੋ ਗਈ ਹੋ ਗਈ ਗੱਲ।
ਇੱਕ ਜ਼ਰੂਰ ਅਸੀਂ ਚਾਹਾਂਗੇ ਤੁਸੀਂ ਟਿੱਪਣੀ ਕਰੋ, ਜੋ ਚੱਲ ਰਿਹਾ, ਜੋ ਬਾਗੀ ਸੁਰਾਂ ਚੱਲ ਰਹੀਆਂ ਨੇ, ਉਹਨਾਂ ਬਾਰੇ ਕੀ ਕਹੋ?
ਹੁਣ ਦੇਖੋ, ਮੈਂ ਪਹਿਲੀ ਤਾਂ ਗੱਲ ਕਰੂੰਗਾ, ਮੈਂ ਕਿਸੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਡੈਮੋਕ੍ਰੇਸੀ ਹਰ ਇੱਕ ਨੂੰ ਅਧਿਕਾਰ ਆ ਤੇ ਪਾਰਟੀ ਦਾ ਪਲੇਟਫਾਰਮ ਗੱਲ ਕਰਨ ਲਈ ਹੁੰਦਾ। ਜਿਹੜੇ ਆਪਾਂ ਉੱਦਾਂ ਹੀ ਜਾ ਕੇ ਬਾਹਰ ਕੋਈ ਗੱਲ ਕਰਦੇ, ਅੱਧਾ ਤਾਂ ਬੰਦੇ ਦਾ ਮੁੱਲ ਉਹੀ ਮੁੱਕ ਮੁੱਕ ਹੋ ਜਾਂਦਾ। ਤੋ ਆਹ ਜਿੰਨੇ ਅੱਜ ਤਿੰਨ ਦਿਨ ਦੀ ਲਗਾਤਾਰ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ ਸੀ, ਇਹਨਾਂ ਦਾ ਨਿਚੋੜ ਅੱਜ ਵਰਕਿੰਗ ਕਮੇਟੀ ਨੇ ਕੱਢਿਆ। ਸਾਰੇ ਦੇ ਸਾਰੇ ਬੈਂਕ ਤੇ ਸਾਰੀਆਂ ਜਿੰਨੀਆਂ ਸਾਡੇ ਹਲਕਾ ਇੰਚਾਰਜ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਜਿਹੜੀ ਸਭ ਤੋਂ ਮਜ਼ਬੂਤ ਬੈਂਕ ਹੁੰਦਾ ਵਰਕਿੰਗ ਕਮੇਟੀ, ਉਹ ਸਾਰਿਆਂ ਨੇ ਕਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਚਲਾਉਣ।
ਕਹਿੰਦੇ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਅਸੀਂ ਕੀਤੀ ਚਰਚਾ ਵੀ ਉਹਨਾਂ ਨੂੰ ਪ੍ਰਧਾਨ ਬਣਾ ਦੇਣਾ ਚਾਹੀਦਾ।
ਪਤਾ ਨਹੀਂ, ਮੇਰੇ ਮੇਰੇ ਤਾਂ ਮੇਰੇ ਤਾਂ ਜਾਣਕਾਰੀ ਚ ਨਹੀਂ ਹਾਲੇ ਹੈਗੀ।
ਅੱਛਾ, ਅਰਚਨਾ ਮਕਵਾਨਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਐਫ ਆਈ ਆਰ ਕਰਵਾਤੀ ਹੈ, ਪਰ ਸੀਨੀਅਰ ਐਡਵੋਕੇਟ ਨੇ ਜਿਹੜੇ ਹਾਈ ਕੋਰਟ ਦੇ, ਉਹ ਕਹਿ ਰਹੇ ਨੇ ਕਿ ਇੱਕ ਮਿੰਟ 'ਚ ਤਾਂ ਕੁਐਸ਼ ਹੋ ਜਾਣੀ, ਹਾਈ ਕੋਰਟ ਨੇ ਟਿੱਪਣੀ ਵੀ ਕਰ ਦੇਣੀ ਹੈ, ਬਹੁਤ ਗਲਤ ਲੱਗੀ ਹੈ।
ਚਲੋ ਜੇ ਇਹ ਦੇਖੋ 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 ਜੇ ਕਾਨੂੰਨ ਕਰ ਦਿੰਦਾ ਆ ਜਾਂ ਕੋਈ ਬੰਦਾ ਚਲੇ ਜਾਂਦਾ ਆ, ਉਹ ਤਾਂ ਬਾਅਦ ਦੀ ਗੱਲ ਆ, ਪਰ ਸਾਡਾ ਰਾਈਟ ਤਾਂ ਹੈਗਾ ਨਾ।
ਕਈ ਹਿੰਦੂ ਲੀਡਰ ਵੀ ਆਬਜੈਕਸ਼ਨ ਜਤਾ ਰਹੇ ਨੇ ਕਿ ਹਿੰਦੂਆਂ ਨੂੰ ਰੋਕਿਆ ਜਾ ਰਿਹਾ ਜਾਣਬੁੱਝ ਕੇ।
ਚਲੋ ਨਹੀਂ ਨਹੀਂ, ਕੋਈ ਕੋਈ ਰੋਕਿਆ ਨਹੀਂ ਜਾਂਦਾ। ਤੁਸੀਂ ਉੱਥੇ ਜਾਗਦੇ ਅੱਸੀ ਪਰਸੈਂਟ Hindu ਹੀ ਆਉਂਦੇ ਆ।
ਉਹ ਕਹਿੰਦੇ ਆਉਣ ਵਾਲੇ ਸਮੇਂ 'ਚ ਧੱਕੇ ਮਾਰ ਕੇ ਕੱਢ ਦਿਆ ਕਰਨਗੇ ਦਰਬਾਰ ਸਾਹਿਬ।
ਨਹੀਂ, ਕੋਈ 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 ਧੱਕੇ ਮਾਰ ਕੇ ਨਹੀਂ ਕੱਢਦਾ, ਨਾ ਗੁਰੂ ਘਰ ਦਾ ਇਹ ਹੈਗਾ ਆ। ਇਹ ਐਵੇਂ ਕਾਲਪਨਿਕ ਗੱਲਾਂ ਕਰਕੇ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾ ਰਹੇ। ਜਾ ਕੇ ਦੇਖੋ, ਅੱਜ ਵੀ ਅੱਸੀ ਪਰਸੈਂਟ ਲੋਕ ਜਿਹੜੇ ਆ ਉੱਥੇ ਅੱਜ ਵੀ ਉਹੀ ਆਉਂਦੇ ਆ, ਅਦਰ ਦੈਨ ਸਿੱਖਸ ਆਉਂਦੇ ਆ। ਤੇ ਸਾਡੇ ਤਾਂ ਕਦੇ ਕਦੇ ਨਾ ਇਹਦਾ ਭਵਿੱਖ 'ਚ ਹੋਣਾ ਤੇ ਨਾ ਕਦੇ ਅਸੀਂ ਹੋਣ ਨਹੀਂ ਦੇਣਾ।
ਕਹਿੰਦੇ ਐਫ ਆਈ ਆਰ ਹੋ ਗਈ, ਹੁਣ ਅਗਲਾ ਮੰਗ ਤੁਹਾਡੀ ਕੀ ਹੈ?
ਅਗਲਾ ਹੁਣ ਅਗਲੀ ਤਾਂ ਅਸੀਂ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ। ਮੈਂ ਪਹਿਲਾਂ ਵੀ ਕਿਹਾ ਸੀ, ਕੋਈ ਬੰਦਾ ਅਣਭੋਲਪੁਣੇ 'ਚ ਗਲਤੀ ਕਰੇ ਉਹ ਮਾਫੀ ਕੀਤੀ ਜਾ ਸਕਦੀ, ਪਰ ਜੇ ਜਾਣਬੁੱਝ ਕੇ ਕਰੋ ਫੇਰ ਨਹੀਂ ਉਹ ਕੰਮ।
ਠੀਕ ਹੈ। ਸੋ ਐਚ ਐਸ ਧਾਮੀ ਨਾਲ ਗੱਲਬਾਤ ਕਰ ਰਹੇ ਸੀਗੇ, ਜਿਨ੍ਹਾਂ ਨੇ ਐਸਜੀਪੀਸੀ ਪ੍ਰਧਾਨ ਨੇ, ਤੇ ਜੋ ਕੁਛ ਅਕਾਲੀ ਦਲ 'ਚ ਇਸ ਵੇਲੇ ਚੱਲ ਰਿਹਾ ਹੈਗਾ, ਕਾਫੀ ਜਿਹੜੇ ਲੀਡਰ ਨੇ ਉਹ ਬਗਾਵਤ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਤੇ ਸਵਾਲ ਉਹਨਾਂ ਨੇ ਖੜੇ ਕੀਤੇ ਹੈ ਤੇ ਵਰਕਿੰਗ ਕਮੇਟੀ ਦੀ ਅੱਜ ਮੀਟਿੰਗ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਤੇ ਉਹ 'ਚ ਕੀ ਕੁਛ ਚਰਚਾ ਹੋਈ ਉਹਦੇ ਬਾਰੇ ਵੀ ਬੋਲੇ ਆ, ਤੇ ਨਾਲ ਹੀ ਜਿਹੜਾ ਯੋਗਾ ਕਰਨ ਵਾਲੀ ਅਰਚਨਾ ਮਕਵਾਨਾ ਦਾ ਮੁੱਦਾ ਲਗਾਤਾਰ ਭਖਦਾ ਜਾ ਰਿਹਾ, ਉਸ ਤੇ ਵੀ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਹੁਣ ਅੱਗੇ ਮੰਗ ਕੀ ਹੈ ਤੇ ਜੋ ਕੁਝ ਵੀ ਹੋਇਆ ਉਹਦੇ ਪਿੱਛੇ ਅਸਲ ਕਾਰਨ ਕੀ ਮੰਨਦੇ ਆ, ਉਸ ਬਾਰੇ ਵੀ ਚਰਚਾ ਕੀਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.